ਬਾਈ ਜੀ ਮੈਂ ਇੱਕ ਸੌ ਉੱਨੀ ਤੋਂ ਲੈ ਕੇ ਇੱਕ ਸੌ ਤੇਈ ਚੌਵੀ ਦਾਣਾ ਮੇਰੇ ਆਮ ਬੱਲ ਦੇ ਵਿੱਚ ਸੀਗਾ। ਛੇ ਇੰਚ ਦੀਆਂ ਮੇਰੀਆਂ ਬੱਲਾਂ, ਮੇਰੀਆਂ ਵੀਡੀਓਆਂ ਪਾਈਆਂ ਵੀਆਂ ਨੇ, ਛੇ ਛੇ ਇੰਚ ਸੱਤ ਸੱਤ ਇੰਚ ਦੀਆਂ ਬੱਲਾਂ ਸੀਗੀਆਂ ਇਹਦੀਆਂ। ਬਾਈ ਇਹ ਐਸੀ ਵੈਰਾਈਟੀ ਹੈ ਜੀ ਵੀ ਜਿੰਨਾ ਇਹਨੂੰ ਤੁਸੀਂ ਮਿਹਨਤ ਕਰ ਲਓਗੇ ਉਨਾ ਇਹ ਤੋਂ ਝਾੜ ਲੈ ਸਕਦੇ ਵੀ ਤੁਹਾਡੇ ਝਾੜ ਦਾ ਫਰਕ ਪਊਗਾ ਹੀ ਪਊਗਾ। ਜਿੰਨਾ ਤੁਸੀਂ ਅੱਜ ਝਾੜ ਕੱਢਦੇ ਹੋ, ਤੁਹਾਡਾ ਦੋ ਤਿੰਨ ਕੁਆਂਟਲ ਦੀ ਮੈਂ ਗਰੰਟੀ ਲੈਂਦਾ ਵੀ ਤੁਹਾਡਾ ਫਰਕ ਪਊਗਾ ਇਹ ਤੋਂ। ਬਾਅਦ 'ਚ ਤਾਂ ਬੰਦੇ ਦੋ ਦੋ ਲੱਖ ਆਪਣੇ ਤੇ ਨਾਮ ਵੀ ਰੱਖਿਆ ਸੀਗਾ ਪਿਛਲੀ ਵਾਰੀ, ਵੀਰ ਜੀ ਵੀ ਦੋ ਲੱਖ ਦੇ ਦਾਂਗੇ ਅਸੀਂ, ਇਹ ਹੋ ਨਹੀਂ ਸਕਦੀਆਂ ਗੱਲਾਂ। ਤੇ ਆਪਣੇ ਇੱਥੇ ਡਾਇਰੈਕਟਰ ਸਾਹਿਬ ਆਏ ਸੀਗੇ ਕਰਨਾਲ ਤੋਂ ਤੇ ਸਾਇੰਟਿਸਟ ਵੀ ਆਏ ਸੀਗੇ ਤੇ ਬਾਕੀ ਆਪਣੇ ਲੋਕਲ ਖੇਤੀਬਾੜੀ ਅਫਸਰ ਵੀ ਉਰੇ ਪਹੁੰਚੇ ਸੀਗੇ। ਜਦੋਂ ਚਾਰ ਬੰਦੇ ਆ ਕੇ ਬਾਹਰੋਂ ਆ ਕੇ ਖੜ੍ਹ ਜਾਣ ਆਪਣਾ ਟਰਾਇਲ ਲਾਉਣ, ਉੱਥੇ ਆਪਣਾ ਸਿਰ ਸਿਰ ਨੀਵਾਂ ਨਹੀਂ ਹੋਣਾ ਚਾਹੀਦਾ, ਉੱਥੇ ਆਪਾਂ ਨੂੰ ਸ਼ਰਮਿੰਦਗੀ ਨਹੀਂ ਹੋਣੀ ਚਾਹੀਦੀ। ਇਸ ਕਰਕੇ ਆਪਾਂ ਇਹ ਇਹ ਇੰਨਾ ਕੁ ਧਿਆਨ ਰੱਖਿਆ ਵੀ ਅਸੀਂ ਨੇ ਵੀਹ ਪੰਜਾਹ ਗ੍ਰਾਮ ਅਸੀਂ ਘੱਟੇ ਭਾਵੇਂ ਕੱਢਿਆ ਹੋਵੇ, ਪਰ ਟਰਾਇਲ ਦੇ ਵਿੱਚ ਸਾਡੇ ਦੇ ਵਿੱਚ ਕੋਈ ਫਰਕ ਨਹੀਂ ਹੋ ਸਕਦਾ। ਉਹ ਬਹੁਤ ਡੂੰਘਾਈ ਤੱਕ ਜਾਂਦੇ ਨੇ, ਬੜੀ ਡੀਪਲੀ ਜਾਂਦੇ ਨੇ, ਕਿਉਂਕਿ ਆਪਾਂ ਕੋਈ ਗੱਲ ਫਾਲਤੂ ਕਰ ਨਹੀਂ ਸਕਦੇ ਹੁੰਦੇ, ਕਿਉਂਕਿ ਸਾਨੂੰ ਪਤਾ ਹੁੰਦਾ ਵੀ ਸਾਡੇ ਨਾ ਕੱਪੜੇ ਤਾਰ ਦੇਣੇ ਨੇ ਲੋਕਾਂ ਨੇ ਜੇ ਕੋਈ ਅਸੀਂ ਐਦੀ ਅਸੀਂ ਪੂਰੇ ਕੱਲੀ ਕੱਲੀ ਗੱਲ ਦਾ ਧਿਆਨ ਰੱਖਿਆ।
ਪਿਛਲੇ ਸਾਲ ਕਣਕ ਦੇ ਝਾੜ ਵਿੱਚ ਰਿਕਾਰਡ ਬਣਾਉਣ ਵਾਲੇ Fatehgarh Sahib ਦੇ ਪਿੰਡ ਚਨਾਰਥਲ ਖੁਰਦ ਦੇ ਨੌਜਵਾਨ ਕਿਸਾਨ ਦਵਿੰਦਰ ਸਿੰਘ ਉਰਫ ਹਰਜੀਤ ਸਿੰਘ ਨੇ ਇਸ ਸਾਲ ਫਿਰ ਨਵਾਂ ਰਿਕਾਰਡ ਬਣਾ ਦਿੱਤਾ ਏ। ਜੀ ਹਾਂ, ਪਿਛਲੀ ਵਾਰ ਉਸਨੇ ਕਣਕ ਦੀ ਕਿਸਮ D B W ਤਿੰਨ ਸੌ ਸਤਾਈ ਦਾ ਇੱਕ ਏਕੜ ਵਿੱਚੋਂ ਤੇਤੀ ਕੁਆਂਟਲ ਸੱਤਰ ਕਿਲੋ ਯਾਨੀ ਚੁਰਾਸੀ ਮਣ ਬੇਮਿਸਾਲ ਝਾੜ ਹਾਸਲ ਕੀਤਾ ਸੀ। ਇਸ ਦੇ ਨਾਲ ਹੀ ਬਕਾਇਦਾ ਤੌਰ ਉੱਤੇ ਭਾਰਤੀ ਕਣਕ ਅਤੇ ਜੌਂ ਖੋਜ ਸੰਸਥਾਨ ਕਰਨਾਲ ਦੇ ਡਾਇਰੈਕਟਰ ਖੁਦ ਆਪਣੀ ਵਿਗਿਆਨੀਆਂ ਦੀ ਟੀਮ ਨਾਲ ਕਿਸਾਨ ਦਵਿੰਦਰ ਸਿੰਘ ਦੇ ਘਰ ਪਹੁੰਚੇ ਅਤੇ ਉਹਨਾਂ ਦਾ ਸਨਮਾਨ ਕੀਤਾ ਸੀ। ਪਰ ਇਸ ਸੀਜ਼ਨ ਤਾਂ ਉਸਨੇ ਆਪਣਾ ਪਿਛਲੇ ਸਾਲ ਦਾ ਰਿਕਾਰਡ ਹੀ ਤੋੜ ਦਿੱਤਾ ਏ।
ਜਦੋਂ ਆਪਾਂ ਪਿਛਲੀ ਵਾਰੀ ਰਿਕਾਰਡ ਆਪਣਾ ਬਣਾਇਆ ਸੀਗਾ ਤੇ ਆਪਣੇ ਇੱਥੇ ਡਾਇਰੈਕਟਰ ਸਾਹਿਬ ਆਏ ਸੀਗੇ ਕਰਨਾਲ ਤੋਂ ਤੇ ਸਾਇੰਟਿਸਟ ਵੀ ਆਏ ਸੀਗੇ ਤੇ ਬਾਕੀ ਆਪਣੇ ਲੋਕਲ ਖੇਤੀਬਾੜੀ ਅਫਸਰ ਵੀ ਉਰੇ ਪਹੁੰਚੇ ਸੀਗੇ ਕਿ ਉਹ ਉਸ ਤਰ੍ਹਾਂ ਜਦੋਂ ਕ੍ਰੌਪ ਕਟਿੰਗ ਟਰਾਇਲ ਕਹਿੰਦੇ ਨੇ ਜੀ ਉਹਨੂੰ, ਜੋ ਪਿਛਲੀ ਵਾਰੀ ਸਾਨੂੰ ਉਹ ਸਿਖਾ ਕੇ ਗਏ ਸੀਗੇ ਵੀ ਪੰਜ ਮੀਟਰ ਇੱਕ ਤਰਫ ਨੂੰ, ਪੰਜ ਮੀਟਰ ਇੱਕ ਤਰਫ ਨੂੰ, ਪੰਜ ਮੀਟਰ ਇੱਕ ਤਰਫ ਨੂੰ, ਇੱਕ ਮਰਲਾ ਬਣ ਜਾਂਦਾ ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਜੀ। ਉਹ ਪਿਛਲੀ ਵਾਰੀ ਜੋ ਸਾਨੂੰ ਅਸੀਂ ਸਿੱਖਿਆ ਸੀਗਾ, ਇਸ ਵਾਰ ਅਸੀਂ ਆਪਣੇ ਬੰਦੇ ਆਪਣੇ ਦੋਸਤ ਮਿੱਤਰ ਇਕੱਠੇ ਕਰਕੇ ਅਸੀਂ ਟਰਾਇਲ ਲਾਏ ਜੀ ਉਹ। ਅਤੇ ਉਹ ਜਿਹੜਾ ਟਰਾਇਲ ਲਾਇਆ ਸਾਡਾ ਉਹ D B W ਤਿੰਨ ਸੌ ਇਕਹੱਤਰ ਦਾ ਜਿਹੜਾ ਸਾਡਾ ਝਾੜ ਆਇਆ ਸੀਗਾ, ਉਹ ਕ੍ਰੌਪ ਕਟਿੰਗ ਟਰਾਇਲ ਕਹਿ ਦਿੰਦੇ ਆਪਾਂ ਉਹਨੂੰ, ਉਹਦੇ ਵਿੱਚ ਉਹ ਸਾਡਾ ਬਹੁਤ ਵਧੀਆ ਝਾੜ ਆਇਆ ਜੀ। ਜਿਵੇਂ ਇੱਕ ਮਰਲੇ ਦੇ ਵਿੱਚੋਂ ਇੱਕੀ ਕਿੱਲੋ ਲਮਸਮ ਤੀਹ ਚਾਲੀ ਗ੍ਰਾਮ ਆਇਆ ਜੀ।
D B W ਤਿੰਨ ਸੌ ਇਕਹੱਤਰ ਦਾ ਜੀ। ਅਤੇ ਇਹ ਪਹਿਲਾਂ ਤਾਂ ਜੀ ਅਸੀਂ ਜਿਵੇਂ ਇੱਕ ਫੀਤਾ ਪਾ ਲਿਆ, ਪੰਜ ਮੀਟਰ ਇੱਦਾਂ ਪਾ ਲਿਆ, ਪੰਜ ਐਂ ਪਾ ਲਿਆ, ਪੰਜ ਐਂ ਪਾ ਕੇ ਜਾਣੀ ਸਕੇਅਰ ਉਹਦੇ ਹਿਸਾਬ ਨਾਲ ਫਿਰ ਅਸੀਂ ਕਣਕ ਪਾੜ ਲਈ, ਜਿਵੇਂ ਸਾਨੂੰ ਇਹ ਖੇਤੀਬਾੜੀ ਅਫਸਰ ਸਿਖਾ ਕੇ ਗਏ ਸੀਗੇ। ਅਤੇ ਫਿਰ ਉਹ ਅਸੀਂ ਬੱਲਾਂ ਵੱਢ ਕੇ ਉਹਦੀਆਂ, ਫਿਰ ਉਹ ਝਾੜ ਕੇ ਫਿਰ ਅਸੀਂ ਉਹ ਕੰਡੇ ਦੇ ਉੱਤੇ ਜਦੋਂ ਕੀਤੀਆਂ ਤੋਲੀਆਂ, ਅਤੇ ਜੀ ਫਿਰ ਉਹ ਸਾਡਾ ਝਾੜ ਲਮਸਮ ਤਕਰੀਬਨ ਚੌਂਤੀ ਕੁ ਕੁਆਂਟਲ ਦਾ ਬਣਦਾ ਸੀਗਾ ਜੀ ਉਹ, ਕਿਉਂਕਿ ਇੱਕ ਸੌ ਸੱਠ ਮਰਲਾ ਹੁੰਦਾ ਜੀ ਇੱਕ ਕਿੱਲੇ ਦੇ ਵਿੱਚ, ਇੱਕੀ ਕਿੱਲੋ ਕਹਿਣ ਦਾ ਮਤਲਬ ਇੱਕ ਮਰਲੇ ਦੇ ਵਿੱਚੋਂ ਤੀਹ ਕੁ ਗ੍ਰਾਮ ਜਾਣੀ ਸਾਡਾ ਉਹ ਆਇਆ ਸੀਗਾ। ਉਹਨੂੰ ਇੱਕ ਸੌ ਸੱਠ ਨਾਲ ਮਲਟੀਪਲਾਈ ਕਰਕੇ ਦੇਖ ਲਓ ਜੀ ਤੁਸੀਂ, ਚੌਂਤੀ ਕੁ ਕੁਆਂਟਲ ਦੇ ਕਰੀਬ ਬਣਦਾ ਜੀ। ਇਹ ਆਪਾਂ ਡੀ ਬੀ ਡਬਲਿਊ ਤਿੰਨ ਸੌ ਇਕਹੱਤਰ ਦੀ ਗੱਲ ਕਰਦੇ ਹਾਂ। ਇਹ ਐਸੀ ਵੈਰਾਈਟੀ ਹੈ ਜੀ ਵੀ ਜਿਵੇਂ ਡੀ ਬੀ ਡਬਲਿਊ ਇੱਕ ਸੌ ਛੱਬੀ ਆਪਣੀ ਜੀਰੀ ਦੀ ਵੈਰਾਈਟੀ ਹੈ, ਵੀ ਜਿੰਨਾ ਇਹਨੂੰ ਤੁਸੀਂ ਮਿਹਨਤ ਕਰ ਲਓਗੇ ਉਨਾ ਇਹ ਤੋਂ ਝਾੜ ਲੈ ਸਕਦੇ ਹੋ।
ਦਵਿੰਦਰ ਨੇ D B W ਤਿੰਨ ਸੌ ਇਕਹੱਤਰ ਤੋਂ ਏਕੜ ਦਾ ਚੌਂਤੀ ਕੁਇੰਟਲ ਯਾਨੀ ਪਚਾਸੀ ਮਣ ਦਾ ਝਾੜ ਕੱਢਿਆ, ਪਰ ਇਸ ਦੇ ਨਾਲ ਹੀ ਕਣਕ ਦੀਆਂ ਦੋ ਹੋਰਨਾਂ ਕਿਸਮਾਂ ਵਿੱਚ ਵੀ ਚੰਗਾ ਝਾੜ ਹਾਸਲ ਕੀਤਾ ਏ। ਉਸਨੇ ਕਣਕ ਦੀ ਕਿਸਮ D B W ਤਿੰਨ ਸੌ ਸਤਾਈ ਦਾ ਤੇਤੀ ਕੁਇੰਟਲ ਅਠਾਰਾਂ ਕਿਲੋ ਅਤੇ D B W ਤਿੰਨ ਸੌ ਬਹੱਤਰ ਦਾ ਇਕੱਤੀ ਕੁਇੰਟਲ ਪਚਾਸੀ ਕਿਲੋ ਏਕੜ ਦਾ ਝਾੜ ਹਾਸਲ ਕੀਤਾ ਏ।
ਅਤੇ ਇੱਕ ਤਾਂ ਪਿਛਲੇ ਵਾਰ ਹੀ ਆਪਣਾ ਰਿਕਾਰਡ ਸੀਗਾ ਡੀ ਬੀ ਡਬਲਿਊ ਤਿੰਨ ਸੌ ਸਤਾਈ ਦਾ ਸੀਗਾ, ਅਤੇ ਇੱਕ ਨਾਲ ਆਪਾਂ ਡੀ ਬੀ ਡਬਲਿਊ ਤਿੰਨ ਸੌ ਬਹੱਤਰ ਦਾ ਵੀ ਨਾਲ ਟਰਾਇਲ ਇਸ ਵਾਰ ਲਾਏ। ਇਹ ਤਿੰਨਾਂ ਦੇ ਆਪਾਂ ਨੇ ਕ੍ਰੌਪ ਕਟਿੰਗ ਟਰਾਇਲ ਲਵਾਏ ਸੀ ਇਸ ਵਾਰ। ਇਹਨਾਂ ਵਿੱਚੋਂ ਬੈਸਟ ਰਹੀ ਹੈ ਡੀ ਬੀ ਡਬਲਿਊ ਤਿੰਨ ਸੌ ਇਕਹੱਤਰ, ਅਤੇ ਉਸ ਦੇ ਬਰਾਬਰੇ ਲਮਸਮ ਥੋੜ੍ਹਾ ਜਿਹਾ ਹੀ ਫਰਕ ਹੈ ਜੀ ਉਹ ਡੀ ਬੀ ਡਬਲਿਊ ਤਿੰਨ ਸੌ ਸਤਾਈ, ਅਤੇ ਡੀ ਬੀ ਡਬਲਿਊ ਤਿੰਨ ਸੌ ਜਿਹੜੀ ਬਹੱਤਰ ਹੈ ਉਹ ਵੀ ਇਹਨਾਂ ਦੇ ਬਰਾਬਰ ਦੀ ਉਹ ਹੈ ਜੀ। ਉਹ ਜਦੋਂ ਆਪਾਂ ਟਰਾਇਲ ਲਾਇਆ ਨਾ ਵੀ ਇੱਕ ਮਰਲੇ ਦਾ ਪੰਜ ਮੀਟਰ ਐਂ, ਪੰਜ ਮੀਟਰ ਐਂ, ਪੰਜ ਮੀਟਰ ਐਂ ਵਾਲਾ, ਉਹਦੇ ਵਿੱਚ ਜਦੋਂ ਆਪਾਂ ਜਾ ਕੇ ਫਿਰ ਉਹ ਕਣਕ ਨੂੰ ਬੱਲਾਂ ਵੱਢ ਕੇ ਉਹਨੂੰ ਸਾਰੀਆਂ ਨੂੰ ਕੁੱਟ ਕੇ ਸਾਫ਼ ਕਰਕੇ ਜਦੋਂ ਤੋਲੀਆਂ ਕੰਡੇ ਦੇ ਉੱਤੇ, ਜਿਵੇਂ ਡੀ ਬੀ ਡਬਲਿਊ ਤਿੰਨ ਸੌ ਇਕਹੱਤਰ ਹੈ ਜਿਹੜੀ, ਇਹਦਾ ਤਾਂ ਆਇਆ ਸੀਗਾ ਇੱਕੀ ਕਿੱਲੋ ਤੀਹ ਗ੍ਰਾਮ। ਜਿਹੜੀ ਡੀ ਬੀ ਡਬਲਿਊ ਤਿੰਨ ਸੌ ਸਤਾਈ ਸੀਗੀ ਇਹਦਾ ਵੀਹ ਕਿੱਲੋ ਸੱਤ ਸੌ ਚਾਲੀ ਗ੍ਰਾਮ ਕੰਨੀ ਇੱਥੇ ਕੁ ਆਇਆ ਸੀਗਾ। ਜਿਹੜੀ ਡੀ ਬੀ ਡਬਲਿਊ ਤਿੰਨ ਸੌ ਬਹੱਤਰ ਸੀਗੀ ਇਹਦਾ ਉੱਨੀ ਕਿੱਲੋ ਨੌ ਸੌ ਦਸ ਗ੍ਰਾਮ ਬਣਿਆ ਸੀਗਾ ਦਾਣੇ। ਹੁਣ ਜਿਹੜੇ ਇਹ ਝਾੜ ਆਏ ਨੇ, ਜਿਵੇਂ ਇੱਕੀ ਕਿੱਲੋ ਆ ਗਿਆ, ਵੀਹ ਕਿੱਲੋ ਸੱਤ ਸੌ ਗ੍ਰਾਮ ਆ ਗਿਆ, ਉੱਨੀ ਕਿੱਲੋ ਆ ਗਿਆ, ਇਹਨਾਂ ਨੂੰ ਇਹ ਝਾੜ ਨੂੰ ਆਪਾਂ ਮਲਟੀਪਲਾਈ ਇੱਕ ਸੌ ਸੱਠ ਨਾਲ ਕਰ ਲਿਆ ਅਤੇ ਬਸ ਉਹ ਲਮਸਮ ਫਿਰ ਕਿੱਲੇ ਦਾ ਝਾੜ ਨਿਕਲਿਆ ਜੀ, ਕਿਉਂਕਿ ਇੱਕ ਸੌ ਸੱਠ ਮਰਲਾ ਹੁੰਦਾ। ਇੱਦਾਂ ਆਪਾਂ ਨੇ ਇਹ ਕੀਤਾ ਸੀਗਾ।
ਰਿਕਾਰਡ ਝਾੜ ਦਾ ਸਬੂਤ ਦੇਣ ਲਈ ਦਵਿੰਦਰ ਨੇ ਬਕਾਇਦਾ ਤੌਰ ਉੱਤੇ ਖੇਤੀ ਮਾਹਿਰਾਂ ਮੁਤਾਬਕ ਕਣਕ ਦਾ ਟ੍ਰਾਇਲ ਲਗਾਇਆ ਅਤੇ ਮੋਹਤਬਰ ਲੋਕਾਂ ਦੀ ਹਾਜ਼ਰੀ ਵਿੱਚ ਵਿਗਿਆਨਿਕ ਤਰੀਕੇ ਨਾਲ ਵਾਧੂ ਝਾੜ ਲੈਣ ਬਾਰੇ ਸਿੱਧ ਕਰਕੇ ਦਿਖਾਇਆ।
ਟਰਾਇਲ ਤਾਂ ਇੱਦਾਂ ਜੀ, ਜਦੋਂ ਪਿਛਲੀ ਵਾਰੀ ਆਪਣਾ ਝਾੜ ਆਇਆ ਸੀਗਾ, ਆਪਾਂ ਨੂੰ ਕਾਫੀ ਬੰਦਿਆਂ ਨੇ ਮੈਸੇਜ ਵੀ ਕੀਤੇ ਸੀਗੇ ਵੀ ਬਾਈ ਜੀ ਤੁਸੀਂ ਕ੍ਰੌਪ ਕਟਿੰਗ ਟਰਾਇਲ ਨਹੀਂ ਲਾਇਆ, ਅਤੇ ਕੁਛ ਹੋਰ ਵੀ ਬੰਦਿਆਂ ਨੇ ਆਪਣੇ ਖਿਲਾਫ ਵੀ ਚਲੋ ਹੁੰਦਾ ਹੀ ਆ ਜੀ, ਉਹਨਾਂ ਨੇ ਵੀ ਕਿਹਾ ਸੀਗਾ ਬਾਈ ਹੋ ਨਹੀਂ ਸਕਦਾ ਇਹ। ਇਸ ਵਾਰ ਮੈਂ ਆਪਣੇ ਵੀਡੀਓ ਬਣਾ ਕੇ ਆਪਣੇ ਬੰਦਿਆਂ ਨੂੰ ਨਾਲ ਖੜ੍ਹਾ ਕਰਕੇ ਟਰਾਇਲ ਲਾ ਕੇ ਆਪਾਂ ਨੇ ਓਪਨਲੀ ਕਣਕ ਵੱਢਣ ਤੋਂ ਪਹਿਲਾਂ ਵੀ ਚੈਨਲ ਆਪਣੀ ਮੈਂ ਆਪਣੇ ਚੈਨਲ 'ਤੇ ਪਾਤਾ ਸੀਗਾ ਵੀ ਭਾਈ ਜਿਹਨੂੰ ਦਿਲ ਕਰਦਾ ਆ ਕੇ ਇੱਥੇ ਟਰਾਇਲ ਲਾ ਲਓ। ਅਤੇ ਆਪਾਂ ਬੰਦਿਆਂ ਨੂੰ ਮੈਸੇਜ ਵੀ ਲਾਤੇ ਸੀਗੇ ਵੀ ਜਿਹੜੇ ਬੰਦੇ ਕੋਈ ਖਾਸ ਚੈਨਲ ਵਾਲੇ ਨੇ ਵੀ ਬਾਈ ਜੀ ਟਰਾਇਲ ਤੁਸੀਂ ਲਾ ਸਕਦੇ ਹੋ ਆ ਕੇ, ਵੀ ਕੱਲ੍ਹ ਨੂੰ ਫਿਰ ਬਾਅਦ ਦੇ ਵਿੱਚ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਜਦੋਂ ਆਪਣੀ ਫਸਲ ਖੜ੍ਹੀ ਹੈ ਉਸ ਟਾਈਮ ਆਪਾਂ ਆ ਕੇ ਗੱਲ ਕਰੀਏ ਜਾਂ ਉਸ ਟਰਾਇਲ ਲਾਈਏ, ਬਾਅਦ 'ਚ ਤਾਂ ਬੰਦੇ ਦੋ ਦੋ ਲੱਖ ਆਪਣੇ 'ਤੇ ਨਾਮ ਵੀ ਰੱਖਿਆ ਸੀਗਾ ਪਿਛਲੀ ਵਾਰੀ ਵੀਰ ਜੀ ਵੀ ਦੋ ਲੱਖ ਦੇ ਦਾਂਗੇ ਅਸੀਂ, ਇਹ ਹੋ ਨਹੀਂ ਸਕਦੀਆਂ ਗੱਲਾਂ। ਉਹ ਟਰਾਇਲ ਤਾਂ ਜੀ ਇੱਕ ਤਾਂ ਧਿਆਨ ਉਹ ਰੱਖਿਆ ਗਿਆ ਸੀਗਾ ਵੀ ਆਪਾਂ ਨੇ ਪੂਰਾ ਇੱਕ ਮਰਲਾ ਕਰਨਾ ਜੀ, ਫੀਤਾ ਪਾ ਕੇ ਵੀਹ ਮੀਟਰ ਉਹਦਾ ਘੇਰਾ ਬਣਾ ਲਿੱਤਾ ਜਾਂਦਾ ਜੀ। ਜਿੱਦਾਂ ਸਾਨੂੰ ਅਸੀਂ ਪਿਛਲੇ ਪਿਛਲੇ ਸਾਲ ਸਾਨੂੰ ਯੂਨੀਵਰਸਿਟੀ ਵਾਲੇ ਜਿਹੜੇ ਇੰਸਪੈਕਟਰ ਸਾਹਿਬ ਆਏ ਸੀਗੇ, ਹੋਰ ਆਏ ਸੀ, ਜਿਵੇਂ ਉਹਨਾਂ ਨੇ ਸਾਨੂੰ ਸਿਖਾਇਆ ਸੀਗਾ ਵੀ ਕ੍ਰੌਪ ਕਟਿੰਗ ਟਰਾਇਲ ਤੁਸੀਂ ਪੰਜ ਮੀਟਰ ਦਾ ਕਰਨਾ ਹੈ। ਇਹ ਬਣ ਜਾਂਦਾ ਹੁੰਦਾ ਜੀ ਦੋ ਸੌ ਬਹੱਤਰ ਪੁਆਇੰਟ ਪੱਚੀ ਫੁੱਟ ਸਕੁਏਅਰ ਫੁੱਟ, ਜਿਵੇਂ ਲਮਸਮ ਕਿੱਲੇ ਦੇ ਵਿੱਚ ਤਰਤਾਲੀ ਹਜ਼ਾਰ ਮੇਰੇ ਖਿਆਲ ਪੰਜ ਸੌ ਸੱਠ ਸਕੁਏਅਰ ਫੁੱਟ ਬਣਦਾ ਹੁੰਦਾ ਜੀ। ਅਤੇ ਉਹ ਆਪਾਂ ਨੇ ਇੱਕ ਮਰਲਾ ਉਹਨੂੰ ਪੰਜਾਬੀ 'ਚ ਕਹਿ ਦਿੰਦੇ ਹਾਂ, ਜਾਣੀ ਆਪਣੇ ਪਿੰਡਾਂ ਵਾਲੀ ਭਾਸ਼ਾ 'ਚ ਵੀ ਇੱਕ ਮਰਲੇ ਦਾ ਟਰਾਇਲ ਹੁੰਦਾ ਉਹ ਪੂਰਾ ਇੱਕ ਮਰਲੇ ਦਾ। ਇੱਕ ਮਰਲੇ ਦੇ ਵਿੱਚੋਂ ਜਦੋਂ ਆਪਾਂ ਫਿਰ ਉਹ ਵੱਢ ਲੈਂਦੇ ਹਾਂ, ਬੱਲਾਂ ਤੋੜ ਲੈਂਦੇ ਹਾਂ, ਅਤੇ ਆਪਣੇ ਕੋਲ ਵੀਡੀਓ ਵੀ ਪਈਆਂ ਨੇ, ਉਹ ਵੀ ਤੁਹਾਨੂੰ ਦੇ ਦਾਂਗੇ ਜੀ ਵੀ ਕਿੱਦਾਂ ਕਿੱਦਾਂ ਇਹ ਲੱਗਿਆ ਵਾ ਟਰਾਇਲ। ਉਹ ਫਿਰ ਬੱਲਾਂ ਉਹਦੀਆਂ ਸਾਰੀਆਂ ਵੱਢ ਕੇ ਉਹਨੂੰ ਕੁੱਟ ਕੇ ਝਾੜ ਕੇ ਉਹਨਾਂ ਨੂੰ ਫਿਰ ਉਹ ਵੇਟ ਨੂੰ ਉਹਨੂੰ ਕਣਕ ਨੂੰ ਸਾਫ਼ ਕਰਕੇ ਉਹ ਵੇਟ ਫਿਰ ਆਪਾਂ ਕੰਡੇ 'ਤੇ ਕਰ ਲੈਂਦੇ ਹਾਂ। ਜਿੰਨਾ ਵੀ ਉਹ ਵੇਟ ਆ ਜਾਂਦਾ ਵੀਹ ਕਿੱਲੋ ਇੱਕੀ ਕਿੱਲੋ ਜਿੰਨਾ ਵੀ ਆਊਗਾ ਉਹਨੂੰ ਮਲਟੀਪਲਾਈ ਇੱਕ ਸੌ ਸੱਠ ਨਾਲ ਕਰ ਦਿੰਦੇ ਹਾਂ ਆਪਾਂ, ਕਿਉਂਕਿ ਇੱਕ ਸੌ ਸੱਠ ਮਰਲਾ ਹੁੰਦਾ ਜੀ ਕਿੱਲੇ ਦਾ, ਅਤੇ ਇੱਕ ਕਨਾਲ ਦੇ ਵਿੱਚ ਵੀਹ ਮਰਲੇ ਹੁੰਦੇ ਨੇ, ਅੱਠ ਕਨਾਲਾਂ ਦਾ ਕਿੱਲਾ ਹੁੰਦਾ, ਅਤੇ ਇਸ ਤਰ੍ਹਾਂ ਜੀ ਫਿਰ ਇਹ ਕੱਢਿਆ ਜਾਂਦਾ। ਫੋਕਸ ਵੀਰ ਜੀ ਇਹ ਰੱਖਿਆ ਕਿਉਂਕਿ ਪਹਿਲੀ ਗੱਲ ਮੈਂ ਇਹ ਕਹਿ ਦੇਵਾਂ ਵੀ ਸਾਨੂੰ ਪਤਾ ਵੀ ਸਾਡੇ ਸਾਡੇ Punjab ਦੇ ਲੋਕ ਨੇ ਨਾ, ਉਹ ਬਹੁਤ ਡੂੰਘਾਈ ਤੱਕ ਜਾਂਦੇ ਨੇ, ਬੜੀ ਡੀਪਲੀ ਜਾਂਦੇ ਨੇ, ਕਿਉਂਕਿ ਆਪਾਂ ਕੋਈ ਗੱਲ ਫਾਲਤੂ ਕਰ ਨਹੀਂ ਸਕਦੇ ਹੁੰਦੇ, ਕਿਉਂਕਿ ਸਾਨੂੰ ਪਤਾ ਹੁੰਦਾ ਵੀ ਸਾਡੇ ਨਾ ਕੱਪੜੇ ਤਾਰ ਦੇਣੇ ਨੇ ਲੋਕਾਂ ਨੇ ਜੇ ਕੋਈ ਅਸੀਂ ਐਦੀ। ਅਸੀਂ ਪੂਰੇ ਕੱਲੀ ਕੱਲੀ ਗੱਲ ਦਾ ਧਿਆਨ ਰੱਖਿਆ। ਸਨ ਮੈਂ ਤਾਂ ਵੀਰ ਜੀ ਤੁਸੀਂ ਇਹ ਦੇਖੋ ਇੰਨਾ ਡਰ ਕੇ ਟਰਾਇਲ ਲਾਇਆ ਵੀ ਇੱਕ ਜਿੱਦਾਂ ਨਾ ਉਹ ਆਪਣੇ ਐਂ ਕਰਕੇ ਬੱਲਾਂ ਪਾੜਦੇ ਆ ਵੀ ਅੱਧੀ ਇੱਧਰ ਕਰਨੀ ਹੈ ਕਣਕ ਇੱਧਰ, ਮੈਂ ਕਹਿ ਆਪਣੇ ਨਾਲ ਦੇ ਨੂੰ ਕਹਿ ਦਿੰਦਾ ਵੀ ਦੇਖਿਓ ਕਿਤੇ ਇੱਧਰ ਨਾ ਫਾਲਤੂ ਬੱਲ ਕਰ ਦਿਓ, ਵੀ ਬੜੇ ਧਿਆਨ ਲਾਉਣਾ, ਕਿਉਂਕਿ ਪਤਾ ਕੀ ਹੋ ਜਾਂਦਾ ਵੀਰ ਜੀ, ਜਦੋਂ ਚਾਰ ਬੰਦੇ ਆ ਕੇ ਬਾਹਰੋਂ ਆ ਕੇ ਖੜ੍ਹ ਜਾਣ ਆਪਣਾ ਟਰਾਇਲ ਲਾਉਣ, ਉੱਥੇ ਆਪਣਾ ਸਿਰ ਸਿਰ ਨੀਵਾਂ ਨਹੀਂ ਹੋਣਾ ਚਾਹੀਦਾ, ਉੱਥੇ ਆਪਾਂ ਨੂੰ ਸ਼ਰਮਿੰਦਗੀ ਨਹੀਂ ਹੋਣੀ ਚਾਹੀਦੀ। ਇਸ ਕਰਕੇ ਆਪਾਂ ਇਹ ਇਹ ਇੰਨਾ ਕੁ ਧਿਆਨ ਰੱਖਿਆ ਵੀ ਅਸੀਂ ਨੇ ਵੀਹ ਪੰਜਾਹ ਗ੍ਰਾਮ ਅਸੀਂ ਘੱਟੇ ਭਾਵੇਂ ਕੱਢਿਆ ਹੋਵੇ, ਪਰ ਟਰਾਇਲ ਦੇ ਵਿੱਚ ਸਾਡੇ ਦੇ ਵਿੱਚ ਕੋਈ ਫਰਕ ਨਹੀਂ ਹੋ ਸਕਦਾ, ਕਿਉਂਕਿ ਅਸੀਂ ਬੜਾ ਧਿਆਨ ਦੇ ਨਾਲ ਲਾਏ ਨੇ, ਬੰਦੇ ਸਾਡੇ ਨਾਲ ਸੀਗੇ ਐਨ ਖੜ੍ਹਾ ਕੇ ਵੀ ਕੋਈ ਸਾਡੇ 'ਤੇ ਕੱਲ੍ਹ ਨੂੰ ਕੁਐਸਚਨ ਖੜ੍ਹਾ ਨਾ ਕਰ ਸਕੇ। ਬਾਈ ਜੀ ਆਪਣੇ ਪੰਤਾਲੀ ਤੋਂ ਲੈ ਕੇ ਪਚਵੰਜਾ ਪਚਵੰਜਾ ਟ੍ਰੇਲਿੰਗ ਜਾਣੀ ਆਪਣੇ ਜਾਣੀ ਡੱਕੇ ਇੰਨੇ ਹੋ ਗਏ ਸੀਗੇ, ਇੰਨਾ ਫਟਾਰਾ ਸੀਗਾ ਆਪਣੇ ਕਣਕ ਦੇ ਬੁੱਝੇ ਦਾ। ਇਹ ਔਨ ਰਿਕਾਰਡ ਵੀਡੀਓ ਪੰਜਾਹ। ਅੱਛਾ ਫਿਰ ਦਾਣੇ D B W ਤਿੰਨ ਸੌ ਇਕਹੱਤਰ ਦਾ ਬਾਈ ਜੀ ਮੈਂ ਇੱਕ ਸੌ ਉੱਨੀ ਤੋਂ ਲੈ ਕੇ ਇੱਕ ਸੌ ਤੇਈ ਚੌਵੀ ਦਾਣਾ ਮੇਰੇ ਆਮ ਬੱਲ ਦੇ ਵਿੱਚ ਸੀਗਾ। ਛੇ ਇੰਚ ਦੀਆਂ ਮੇਰੀਆਂ ਬੱਲਾਂ, ਮੇਰੀਆਂ ਵੀਡੀਓਆਂ ਪਾਈਆਂ ਵੀਆਂ ਨੇ, ਛੇ ਛੇ ਇੰਚ ਸੱਤ ਸੱਤ ਇੰਚ ਦੀਆਂ ਬੱਲਾਂ ਸੀਗੀਆਂ ਇਹਦੀਆਂ ਬਾਈ।
ਹੁਣ ਮਨ ਵਿੱਚ ਸਵਾਲ ਉੱਠਦਾ ਹੈ ਕਿ ਆਖਿਰ ਉਹ ਕਿਹੜੀ ਵਜ੍ਹਾ ਹੈ ਜਿਸ ਦੇ ਕਾਰਨ ਦਵਿੰਦਰ ਦਾ ਹਰ ਸਾਲ ਝਾੜ ਵੱਧਦਾ ਹੀ ਜਾ ਰਿਹਾ ਹੈ। ਦਰਅਸਲ ਉਹ ਖੇਤੀ ਵਿੱਚ ਕੁਝ ਖਾਸ ਗੱਲਾਂ ਦਾ ਧਿਆਨ ਰੱਖਦੇ ਨੇ, ਜਿਸ ਬਾਰੇ ਉਹਨਾਂ ਨੇ green mic ਚੈਨਲ ਨੂੰ ਦੱਸਿਆ।
ਕਿਉਂਕਿ ਵੈਰਾਈਟੀਆਂ ਐਸੀਆਂ ਆ ਚੁੱਕੀਆਂ ਨੇ, ਜਦੋਂ ਅਸੀਂ ਵੀਹ ਸਾਲ ਪੰਦਰਾਂ ਸਾਲ ਪੁਰਾਣੀਆਂ, ਦਸ ਸਾਲ ਪੁਰਾਣੀਆਂ ਵੈਰਾਈਟੀਆਂ 'ਤੇ ਬੈਠੇ ਰਹਾਂਗੇ, ਕਿਉਂਕਿ ਜਿਹੜਾ ਸਾਡਾ ਐਨਵਾਇਰਮੈਂਟ ਹੈ ਵੀਰੇ, ਗਲੋਬਲ ਵਾਰਮਿੰਗ ਦਾ ਬਹੁਤ ਅਸਰ ਪੈ ਰਿਹਾ। ਸਾਡੇ ਬੀਜ ਇਹੋ ਜਿਹੇ ਆ ਗਏ, ਜਦੋਂ ਅਸੀਂ ਉਹ ਬੀਜਾਂ ਨੂੰ, ਜਿਹੜੇ ਯੂਨੀਵਰਸਿਟੀ ਨੇ ਇੰਨਾ ਝਾੜ ਦੱਸ ਰਹੀ ਹੈ, ਜਦੋਂ ਅਸੀਂ ਉਹ ਬੀਜ ਬੀਜਾਂਗੇ, ਉਹਨੂੰ ਤਰੀਕੇ ਨਾਲ ਕਰਾਂਗੇ, ਇਹ ਤਾਂ ਵੀਰੇ ਓਬਵੀਅਸਲੀ ਝਾੜ ਤੁਹਾਡਾ ਵਧਣਾ ਹੀ ਵਧਣਾ। ਜਦੋਂ ਤੁਸੀਂ ਬੀਜ ਨਹੀਂ ਉਹ ਬੀਜਣੇ, ਬੀਜ ਦਾ ਬਹੁਤ ਅਹਿਮੀਅਤ ਰਹਿੰਦੀ ਹੈ। ਬਾਕੀ ਤਰੀਕੇ ਹੁੰਦੇ ਨੇ ਜੀ ਬੀਜਣ ਦੇ ਆਪਣੇ ਆਪਣੇ, ਜਿੱਦਾਂ ਹੁਣ ਮੇਰਾ ਤਰੀਕਾ ਥੋੜ੍ਹਾ ਜਿਹਾ ਹੋਰ ਹੈ, ਡਿਫਰੈਂਟ। ਮੈਂ ਇਹ ਤੁਹਾਡੇ ਇਹਦੇ ਰਾਹੀਂ ਕਹਿ ਦੇਵਾਂ ਵੀ ਬਾਈ ਜਿਹੜਾ ਵੀ ਬਾਈ ਆਪਣੇ ਨਾਲ ਜੁੜ ਕੇ ਜਾਂ ਆਪਣੇ ਨਾਲ ਉਹ ਕਰੂਗਾ, ਮੈਂ ਗਰੰਟੀ ਲੈਂਦਾ ਇਹ ਗੱਲ ਦੀ ਵੀ ਜਿਹੜਾ ਤਰੀਕੇ ਨਾਲ ਅਸੀਂ ਕਰਦੇ ਹਾਂ ਖੇਤੀ, ਜੇ ਤੁਸੀਂ ਕਰੋਗੇ ਇੱਕ ਇੱਕ ਕਿੱਲੇ ਦਾ ਟਰਾਇਲ ਲਾ ਕੇ ਦੇਖ ਲਓ ਤੁਸੀਂ, ਮੈਂ ਵੱਧ ਨਹੀਂ ਕਹਿੰਦਾ ਵੀ ਤੁਹਾਡੇ ਝਾੜ ਦਾ ਫਰਕ ਪਊਗਾ ਹੀ ਪਊਗਾ। ਜਿੰਨਾ ਤੁਸੀਂ ਅੱਜ ਝਾੜ ਕੱਢਦੇ ਹੋ, ਤੁਹਾਡਾ ਦੋ ਤਿੰਨ ਕੁਆਂਟਲ ਦੀ ਮੈਂ ਗਰੰਟੀ ਲੈਂਦਾ ਵੀ ਤੁਹਾਡਾ ਫਰਕ ਪਊਗਾ। ਇੱਦਾਂ ਅਸੀਂ ਯੂਨੀਵਰਸਿਟੀਆਂ ਦੇ ਅਕੋਰਡਿੰਗ ਚੱਲਦੇ ਹਾਂ, ਜਿੱਦਾਂ ਯੂਨੀਵਰਸਿਟੀ ਕਹਿੰਦੀ ਹੈ ਵੀ ਇੱਦਾਂ ਪਾਣੀ ਲਾਉਣੇ ਨੇ, ਵੀ ਯੂਨੀਵਰਸਿਟੀ ਸਾਨੂੰ ਕਹਿੰਦੀ ਹੈ ਵੀ ਇੰਨੇ ਕਿਆਰੇ ਪਾਉਣੇ ਨੇ ਖੇਤ 'ਚ, ਯੂਨੀਵਰਸਿਟੀ ਕਹਿੰਦੀ ਹੈ ਵੀ ਇੰਨੀ ਖਾਦ ਦੇਣੀ ਹੈ, ਯੂਨੀਵਰਸਿਟੀ ਜਿੱਦਾਂ ਵੀ ਸਾਨੂੰ ਕਹਿੰਦੀ ਅਸੀਂ ਉਹਨਾਂ ਦੀ ਸਲਾਹ ਦੇ ਨਾਲ ਚੱਲਦੇ ਹਾਂ ਅਤੇ ਉਹਦਾ ਸਾਨੂੰ ਫਾਇਦਾ ਵੀ ਮਿਲਦਾ ਬਾਈ ਜੀ। ਜਿਵੇਂ ਹੁਣ ਇਹ ਕਿਆਰਾ ਹੈ, ਆਹ ਆਪਣੇ ਕਿਆਰੇ ਨੇ, ਇਹ ਚਾਲੀ ਮਿੰਟ 'ਚ ਮੇਰਾ ਕਿਆਰਾ ਭਰਦਾ, ਇੱਕ ਕਿਆਰੇ ਨੇ ਭਰਨਾ ਬਾਈ ਜੀ ਦੋ ਘੰਟੇ 'ਚ। ਹੁਣ ਮੇਰਾ ਕਿਆਰਾ ਇੱਥੇ ਤੋਂ ਪਾਣੀ ਬੁਲਾ ਕੇ ਚਾਲੀ ਮਿੰਟ ਦੇ ਵਿੱਚ ਸਿਰੇ ਲੱਗ ਜਾਣਾ, ਇੱਕ ਕਿਆਰੇ ਦਾ ਪਾਣੀ ਲਾ ਕੇ ਡੇਢ ਪੌਣੇ ਦੋ ਘੰਟੇ 'ਚ ਲੱਗਣਾ। ਜਿਹੜੇ ਮੁਰਲਾ ਅੱਧਾ ਕਿਆਰਾ ਉਹਦਾ ਬਾਈ ਜੀ ਕਣਕ ਨੂੰ ਪਾਣੀ ਮਾਰ ਲੈਂਦਾ ਉਹਨੂੰ ਤਾਂ, ਠੀਕ ਹੈ ਕਿ ਨਹੀਂ? ਮੈਂ ਤਕਰੀਬਨ ਯੂਨੀਵਰਸਿਟੀ ਦੇ ਅਕੋਰਡਿੰਗ ਸੱਤ ਜਾਂ ਅੱਠ ਕਿਆਰੇ ਪਾਉਣਾ ਕਿੱਲੇ ਦੇ, ਪਤਲੇ ਪਾਣੀ ਲਾਉਣਾ। ਹੁਣ ਕਈ ਬੀਜ ਤਾਂ ਹੈਗੇ ਨੇ ਦੋ ਜਾਂ ਤਿੰਨ ਪਾਣੀਆਂ ਨਾਲ ਪੱਕ ਲੈਂਦੇ ਨੇ। ਹੁਣ ਜਿਹੜੇ ਇਹ ਬੀਜ ਨੇ DBW ਤਿੰਨ ਸੌ ਇਕਹੱਤਰ ਹੋ ਗਿਆ, ਤਿੰਨ ਸੌ ਸਤਾਈ ਹੋ ਗਿਆ, ਬਾਈ ਜੀ ਇਹ ਪੰਜ ਪਾਣੀ ਮੈਂ ਖੁਦ ਲਾਏ ਨੇ, ਇੱਕ ਮੀਂਹ ਪੈ ਗਿਆ। ਅਤੇ ਪਾਣੀ ਵੀ ਵੱਧ ਲੱਗਦੇ ਨੇ, ਕਿਉਂਕਿ ਪਾਣੀ ਦਾ ਇਹ ਆ, ਕਈ ਬੰਦੇ ਮੋਟਰ ਚਲਾ ਕੇ ਰਾਤ ਨੂੰ ਅੱਧਾ ਕਿੱਲੇ ਦਾ ਕਿੱਲੇ ਦਾ ਕਿਆਰਾ ਹੁੰਦਾ, ਫਿਰ ਡੱਕ ਕੇ ਭਰ ਦਿੰਦੇ ਨੇ, ਉਹਨਾਂ ਨਾਲ ਕਣਕ ਦਾ ਵੀਰ ਜੀ ਝਾੜ ਘਟਣਾ ਹੀ ਘਟਣਾ। ਬਾਕੀ ਪਟਾਸ਼ ਬਹੁਤ ਜ਼ਰੂਰੀ ਹੈ ਕਣਕ ਲਈ, ਪਟਾਸ਼ ਨਹੀਂ ਕੋਈ ਪਾਉਂਦਾ, ਮੈਂ ਨਾਲ ਪੋਰਦਾ। ਸਭ ਤੋਂ ਵੱਡੀ ਗੱਲ, ਮੈਂ ਖੇਤ ਨੂੰ ਜਿਵੇਂ ਅੱਗੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਦੱਬ ਕੇ ਵਾਹ ਰੱਜ ਕੇ ਖਾ, ਮੈਂ ਪੂਰੀ ਵਹਾਈ ਕਰਕੇ ਡਰਿੱਲ ਦੇ ਨਾਲ, ਸਿੰਪਲ ਡਰਿੱਲ ਦੇ ਨਾਲ ਮੈਂ ਬਿਜਾਈ ਕਰਦਾ ਬਾਈ ਜੀ, ਅਤੇ ਕੋਈ ਆਪਣਾ ਉਹ ਨਹੀਂ ਗਾ। ਅਤੇ ਪਾਣੀ ਤੁਹਾਨੂੰ ਮੈਂ ਦੱਸ ਚੁੱਕਿਆ ਵੀ ਮੈਂ ਪੰਜ ਪਾਣੀ ਲਾਏ ਨੇ ਅਤੇ ਆਪ ਕੋਲ ਖੜ੍ਹ ਕੇ ਪਾਣੀ ਲਾਏ ਨੇ। ਇਹ ਨਹੀਂ ਹੈਗਾ ਵੀ ਸੁੱਚ ਲਾ ਕੇ ਮੈਂ ਘਰ ਨੂੰ ਚਲਿਆ ਗਿਆ ਜਾਂ ਕਿਸੇ ਨੂੰ ਕਹਿ ਤਾ ਬਾਈ ਆ ਭਰ ਦੀ ਮੇਰਾ ਕਿਆਰਾ, ਨਹੀਂ, ਪੂਰੇ ਗੌਰ ਨਾਲ ਆਪਾਂ ਭਰੀ ਆ।
ਬਾਕੀ ਇੱਕ ਗੱਲ ਮੈਂ ਹੋਰ ਕਹਿ ਦੇਵਾਂ ਵੀ ਵੀਰੇ, ਮੈਨੂੰ ਨਾ ਕਈ ਬੰਦੇ ਕਹਿੰਦੇ ਨੇ ਬਾਈ ਯਾਰ ਥੋੜ੍ਹੀ ਦਸ ਪੰਦਰਾਂ ਕਿੱਲੇ ਤਾਂ ਨਿਕਲ ਜਾਂਦੇ ਨੇ, ਵੀ ਵੱਧ ਨਹੀਂ ਨਿਕਲਦਾ। ਕਿਉਂ ਬਾਈ? ਆਪਾਂ ਸੌ ਕਿੱਲੇ ਨੂੰ ਵੀ ਤਾਂ ਰੇਹ ਪਾਉਣੀ ਆ, ਸੌ ਕਿੱਲੇ ਨੂੰ ਵੀ ਤਾਂ ਪਾਣੀ ਲਾਉਣੀ ਆ। ਜਿੰਨੀ ਸਮਕਾ ਵੱਧ ਹੋਊਗੀ ਉਨਾ ਤਾਂ ਤੁਸੀਂ ਪ੍ਰੋਡਕਸ਼ਨ ਵੱਧ ਕਰ ਸਕਦੇ ਹੋ, ਉਨਾ ਝਾੜ ਵੱਧ ਲੈ ਸਕਦੇ ਹੋ। ਮੈਂ ਤਾਂ ਇਹੀ ਕਹਿਣਾ ਚਾਹੁੰਦਾ। ਬਾਕੀ ਮਿਹਨਤ ਹੈ ਵੀਰੇ। ਮੈਂ ਤਾਂ ਇੱਕ ਗੱਲ ਪਿਛਲੀ ਵਾਰੀ ਵੀ ਕਹੀ ਸੀਗੀ ਇੰਟਰਵਿਊ 'ਚ ਵੀ ਬਾਈ ਜੇ ਤੁਸੀਂ ਖੇਤੀ ਨੂੰ ਹੰਡਰਡ ਪਰਸੈਂਟ ਦਓਗੇ ਤਾਂ ਖੇਤੀ ਤੁਹਾਨੂੰ ਰਿਟਰਨ ਦੋ ਸੌ ਪਰਸੈਂਟ ਦਿੰਦੀ ਹੈ। ਜੇ ਤੁਸੀਂ ਸੋਚ ਲਓ ਵੀ ਅਸੀਂ ਯਾਰ ਇੱਕ ਪਾਣੀ ਛੱਡ ਦਈਏ, ਅਠਾਨਵੇਂ ਪਰਸੈਂਟ 'ਤੇ ਵੀ ਆ ਗਏ ਸੌ 'ਚੋਂ, ਤੁਹਾਨੂੰ ਉੱਥੇ ਬਾਈ ਫਰਕ ਪੈ ਜਾਣਾ। ਹੁਣ ਬੰਦੇ ਵੀਹ ਪੱਚੀ ਦਿਨ ਪਹਿਲਾਂ ਪਾਣੀ ਬੰਦ ਕਰ ਦਿੰਦੇ ਨੇ, ਦਾਣਾ ਮਾਜੂ ਪੈ ਜਾਂਦਾ, ਹਲਕਾ ਪੈ ਜਾਂਦਾ, ਵਜਨ 'ਤੇ ਦੋ ਤਿੰਨ ਕੁਆਂਟਲ ਤਾਂ ਉੱਥੇ ਹੀ ਟੁੱਟ ਜਾਂਦਾ ਜਿਹੜਾ ਤੁਹਾਡਾ ਲਾਸਟ ਪਾਣੀ ਹੈ। ਮੈਂ ਕਹਿੰਦਾ ਹੁੰਦਾ ਵੀ ਜਿਹੜੀ ਕਣਕ ਹੈ, ਇੱਕ ਲਾਸਟ ਪਾਣੀ, ਇੱਕ ਪਹਿਲਾ ਪਾਣੀ, ਇਹ ਬਹੁਤ ਜ਼ਿਆਦਾ ਜ਼ਰੂਰੀ ਨੇ। ਪਹਿਲਾ ਪਾਣੀ ਭਾਰੀ ਲੱਗ ਗਿਆ, ਤੁਹਾਡੀ ਕਣਕ ਦਬ ਜੂਗੀ, ਤੁਸੀਂ ਰੇਹ ਪਾਈ ਜਾਓਗੇ ਉਹਨੂੰ ਦੁਬਾਰਾ ਉਹਦੀ ਉਹਦੇ ਵਿੱਚ ਲਿਆਉਣ 'ਚ। ਜਦੋਂ ਤੁਹਾਡਾ ਲਾਸਟ ਪਾਣੀ ਨਾ ਲੱਗਿਆ, ਤੁਹਾਡੀ ਕਣਕ ਮਾਜੂ ਪੈ ਜੂਗੀ। ਇਹ ਇਹ ਚੀਜ਼ਾਂ ਦਾ ਬਾਈ ਆਪਾਂ ਬਹੁਤ ਧਿਆਨ ਰੱਖਦੇ ਹਾਂ। ਇੱਕ ਮੈਂ ਤੁਹਾਨੂੰ ਦੱਸਦਾ ਵੀ ਮੈਂ ਡੇਢ ਗੱਟਾ ਪਾਉਣਾ ਡੀ ਏ ਪੀ ਦਾ, ਤਿੰਨ ਗੱਟੇ ਪਾਉਣਾ ਮੈਂ ਯੂਰੀਏ ਦੇ, ਅਤੇ ਵੀਹ ਕਿੱਲੋ ਮੈਂ ਜਿਹੜੀ ਸੱਠ ਪਰਸੈਂਟ ਪੋਟਾਸ਼ ਹੈ ਵੀ ਉਹ ਮੈਂ ਨਾਲ ਇਹਦੇ ਪੋਰ ਦਿੰਦਾ। ਇਹ ਤਾਂ ਹੋ ਗਈ ਇਹਦੀ ਖਾਦ। ਉਹਦੇ ਬਾਅਦ ਜਦੋਂ ਮੈਂ ਬਾਈ ਇੱਕੀਵੇਂ ਬਾਈਵੇਂ ਦਿਨ ਪਾਣੀ ਲਾਉਣਾ ਕਣਕ ਨੂੰ ਪਹਿਲਾਂ, ਉਹ ਤੋਂ ਪਹਿਲਾਂ ਮੈਂ ਦੋ ਤਿੰਨ ਦਿਨ ਪਹਿਲਾਂ ਇੱਕ ਗੱਟਾ ਪਾ ਦਿੰਦਾ ਯੂਰੀਏ ਦਾ। ਜਦੋਂ ਪਾਣੀ ਲੱਗ ਗਿਆ, ਉਹਦੇ ਬਾਅਦ ਜਦੋਂ ਬੱਤ ਆਉਂਦੀ ਹੈ, ਜਾਣੀ ਹਫ਼ਤੇ ਖੰਡ ਬਾਅਦ, ਇੱਕ ਗੱਟਾ ਮੈਂ ਫੇਰ ਪਾ ਦੇਣਾ ਅਤੇ ਇੱਕ ਅਗਲੇ ਪਾਣੀ ਮੂਹਰੇ ਪਾ ਦੇਣਾ। ਇਹ ਤਾਂ ਹੋ ਗਿਆ ਖਾਦ ਪਾਉਣ ਦਾ ਤਰੀਕਾ। ਫਿਰ ਇਹਦੇ ਬਾਅਦ ਜਿਹੜੇ ਆਪਾਂ ਗਰੋਥ ਕਰਾਉਣੀ ਆ, ਮੈਂ ਬਾਈ ਕੋਈ ਬਾਹਰਲਾ ਬਹੁਤਾ ਪ੍ਰੋਡਕਟ ਨਹੀਂ ਵਰਤਦਾ। ਆਪਾਂ ਜਿੰਕ, ਕਲੀ ਦਾ ਪਾਣੀ ਨਿੱਤਰਿਆ ਵਾ, ਜਾਣੀ ਰਾਤ ਨੂੰ ਕਲੀ ਭਿਉਂ ਦੇਣੀ ਆ, ਉਹਦਾ ਜਿਹੜਾ ਪਾਣੀ ਨਿੱਤਰ ਜਾਂਦਾ ਉਹ ਪਾਣੀ ਲੈ ਲੈਣਾ, ਅਤੇ ਇੱਕ ਕਿੱਲੋ ਮੈਗਨੀਜ਼ ਲੈ ਲੈਣੀ ਆ, ਅਤੇ ਸੱਤ ਸੌ ਗ੍ਰਾਮ ਜਿੰਕ ਹੋ ਗਈ ਅਤੇ ਦੋ ਕਿੱਲੋ ਯੂਰੀਆ। ਚਾਰਾਂ ਚੀਜ਼ਾਂ ਦੇ ਲਹਿਦਾ ਲਹਿਦਾ ਘੋਲ ਬਣਾ ਕੇ ਆਪਾਂ ਬਾਈ ਦੋ ਤੋਂ ਤਿੰਨ ਸਪਰੇਅ ਇਹਦੀਆਂ ਕਰਦੇ ਹਾਂ, ਕਿਉਂਕਿ ਬਾਈ ਬਹੁਤ ਜ਼ਿਆਦਾ ਇਹਦੇ ਨਾਲ ਗਰੋਥ ਹੁੰਦੀ ਹੈ ਅਤੇ ਫਟਾਰਾ ਬਹੁਤ ਹੁੰਦਾ।
Fatehgarh Sahib ਦੇ ਪਿੰਡ ਚਨਾਰਥਲ ਖੁਰਦ ਤੋਂ ਗ੍ਰੀਨ ਮਾਈਕ ਦੀ ਖਾਸ ਰਿਪੋਰਟ।